ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਜਿਹੜਾ ਅੱਜ ਬਲੌਗ ਹੈ ਨਾ ਜਿਹੜਾ, ਮੈਂ ਕਿਤੇ ਘੁੰਮਣ ਫਿਰਨ ਨਹੀਂ ਆਈ ਹੈਗੀ, ਮੈਂ ਵੈਸੇ ਕੰਮ ਆਈ ਸੀ ਸੰਗਰੂਰ ਤੇ ਉਹਦੇ ਕਰਕੇ ਫਿਰ ਮੈਂ ਕੰਮ ਹਜੇ ਸਰਪ੍ਰਾਈਜ਼ ਆ। ਜੇ ਉਹ ਮੇਰਾ ਕੰਮ ਬਣ ਗਿਆ ਤਾਂ ਤੁਹਾਨੂੰ ਆਪਾਂ ਅਗਲੇ ਬਲੌਗ 'ਚ ਜ਼ਰੂਰ ਦੱਸਾਂਗੇ। ਤੇ ਅੱਜ ਨਾ ਮੈਂ ਉਰੇ ਖੜੀ ਆ, ਕਿਹੜੀ ਮਾਰਕੀਟ ਤੇ ਇਹ? ਕਿਹੜੀ ਮਾਰਕੀਟ? ਘੰਟਾ ਘਰ, ਘੰਟਾ ਘਰ ਮਾਰਕੀਟ 'ਚ ਖੜੀ ਆ। ਤੇ ਇੱਥੇ ਨਾ ਮੈਂ ਪਹਿਲਾਂ ਆਪਦੇ ਕੰਮ ਆਈ ਸੀ ਇੱਕ, ਇੱਧਰ ਦੀ ਗੱਡੀ ਲੈ ਗਏ ਸੀ। ਫਿਰ ਮੈਂ ਨਾ ਇੱਥੇ ਦੇਖਿਆ ਵੀ ਸਾਗ ਤੇ ਮੱਕੀ ਦੀ ਰੋਟੀ ਦਾ ਉਹ ਲੱਗਿਆ ਹੋਇਆ ਤੇ ਮੈਂ ਸੋਚਿਆ ਮੈਂ ਇਹਨਾਂ ਦੀ ਵੀਡੀਓ ਬਣਾਵਾਂ ਤੇ ਤੁਹਾਨੂੰ ਦੱਸਾਂ। ਤੇ ਮੈਂ ਨਾ ਤੁਹਾਨੂੰ ਉਰੇ ਦਿਖਾਨੀ ਆ ਹੁਣ ਤੇ ਇੱਧਰ ਮੈਂ ਤੁਹਾਨੂੰ ਉਹਨਾਂ ਨਾਲ ਗੱਲ ਕਰਾਉਣੀ ਆ, ਨਾਲੇ ਦੇਖਿਓ ਤੁਸੀਂ ਸਾਗ ਤੇ ਮੱਕੀ ਦੀ ਰੋਟੀ ਮੈਂ ਟੇਸਟ ਕਰੂੰਗੀ ਤੇ ਤੁਹਾਨੂੰ ਦੱਸੂਗੀ ਵੀ ਕਿੱਦਾਂ ਦੀ ਆ। ਤੁਸੀਂ ਦੇਖਿਓ ਜ਼ਰੂਰ, ਫਿਰ ਤੁਸੀਂ ਉਰੇ ਆ ਕੇ ਜ਼ਰੂਰ ਖਾ ਕੇ ਜਾਇਓ, ਹਨਾ। ਆ ਜਾਓ ਫਿਰ। ਹਾਂਜੀ, ਲਓ ਜੀ, ਹੁਣ ਆਪਾਂ ਇੱਧਰ ਕੈਮਰਾ ਘੁਮਾ ਲਿਆ ਤੇ ਆਹ ਨੇ ਦੀਦੀ। ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਬਣਾਉਂਦੇ ਹੋ ਤੁਸੀਂ?
ਸਾਗ ਨਾਲ ਮੱਕੀ ਦੀ ਰੋਟੀ।
ਠੀਕ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਬਾਲੀਆਂ ਪਿੰਡ ਤੋਂ।
ਬਾਲੀਆ ਪਿੰਡ ਤੋਂ। ਡੇਲੀ ਅਪ ਡਾਊਨ ਕਰਦੇ ਹੋ ਫਿਰ?
ਹਾਂਜੀ ਹਾਂਜੀ, ਡੇਲੀ ਅਪ।
ਅੱਛਾ, ਤੁਸੀਂ ਮਤਲਬ ਇੱਥੇ ਡੇਲੀ ਲਾਉਣੇ ਹੋ ਸਟਾਲ ਜਿਹੜੀ ਆਪਣੀ ਹੈਗੀ ਆ?
ਹਾਂਜੀ, ਡੇਲੀ।
ਤੇ ਸਾਗ ਤੁਸੀਂ ਆਪ ਬਣਾਉਂਦੇ ਹੋ?
ਮੈਂ ਆਪ ਹੱਥੀਂ ਬਣਾਉਂਦੀ ਹਾਂ ਜੀ, ਚੁੱਲ੍ਹੇ 'ਚ ਬਣਾਉਂਦੀ ਹਾਂ।
ਠੀਕ ਹੈ।
ਤੇ ਹੱਥੀਂ ਘੋਟਦੀ ਹਾਂ ਜੀ।
ਠੀਕ ਹੈ।
ਮਸ਼ੀਨ ਵਾਲਾ ਕੰਮ ਮੇਰੇ ਕੋਲ ਹੈ।
ਠੀਕ ਹੈ।
ਬਈ ਯਾਰ, ਇਹਨੂੰ ਕਿਸੇ ਪਾਸੇ ਲਾ, ਹੋਰ ਵੀ ਲੰਘਣਾ ਹੁੰਦਾ।
ਠੀਕ ਹੈ, ਤੇ ਉਹ ਮੱਕੀ ਦੀ ਰੋਟੀ ਵੀ ਤੁਸੀਂ ਆਪ ਬਣਾਓਗੇ?
ਹਾਂਜੀ, ਮੈਂ ਆਪ।
ਠੀਕ ਹੈ, ਠੀਕ ਹੈ। ਆ ਜਾਓ ਫਿਰ, ਤੁਸੀਂ ਬਣਾਓ, ਆਪਾਂ ਦੇਖਦੇ ਹਾਂ।
ਹਾਂਜੀ, ਬਸ ਮੈਂ ਆਟਾ ਗੁੰਨ ਲਾਂ, ਫਿਰ ਬਣਾ।
ਹਾਂ ਹਾਂ, ਕੋਈ ਬਾਤ ਗੱਲ ਨਹੀਂ। ਆਟਾ ਆਪ ਗੂੰਦ ਰਹੇ ਹੋ? ਤੁਹਾਡੇ ਹਸਬੰਡ ਨੇ?
ਨਹੀਂ ਨਹੀਂ, ਮੇਰੇ ਬ੍ਰਦਰ ਹੈ।
अच्छा, ब्रदर है, सॉरी। ठीक है भैया, आप भी साथ काम करते हो?
हाँ, ਨਹੀਂ, ਕਦੇ ਕਦੇ ਆ ਜਾਣਾ।
ਅੱਛਾ, ਕਦੇ ਕਦੇ ਹੈਲਪ ਕਰਨ ਆ ਜਾਂਦੇ ਨੇ। ਤੁਸੀਂ ਇਕੱਲੇ ਹੀ ਬਣਾਉਂਦੇ ਹੋ?
ਹਾਂਜੀ, ਮੈਂ ਇਕੱਲੀ ਬਣਾਉਂਦੀ।
ਅੱਛਾ, ਤੇ ਆਪਣਾ ਤੁਸੀਂ ਦੱਸਿਓ ਵੀ ਇਹ ਕਿਹੜੀ ਮਾਰਕੀਟ ਆ, ਮੈਨੂੰ ਥੋੜਾ ਜਿਹਾ ਪਤਾ ਨਹੀਂ।
ਕਚਹਿਰੀਆਂ ਨੇ ਜੀ, ਕਚਹਿਰੀਆਂ, ਘੰਟਾ ਘਰ।
ਘੰਟਾ ਘਰ ਮਾਰਕੀਟ ਕਚਹਿਰੀਆਂ ਕੋਲ। ਹਾਂਜੀ ਦੋਸਤੋ, ਇਹ ਘੰਟਾ ਘਰ ਮਾਰਕੀਟ ਆ ਕਚਹਿਰੀਆਂ ਕੋਲ। ਇਹ ਸਾਗ ਤੇ ਮੱਕੀ ਦੀ ਰੋਟੀ ਬਣਾਉਂਦੇ ਨੇ। ਇਹਨਾਂ ਦੇ ਨਾਲ ਬ੍ਰਦਰ ਨੇ ਜਿਹੜੇ ਇਹਨਾਂ ਦੀ ਹੈਲਪ ਕਰਨ ਆ ਜਾਂਦੇ ਨੇ ਕਦੇ ਕਦੇ। ਤੇ ਆਲੂ ਵਾਲੇ ਪਰੌਂਠੇ ਵੀ ਬਣਾਉਂਦੇ ਨੇ, ਹੈਂ?
ਇਹ ਸਵੇਰੇ 9 ਤੋਂ 11 ਬਣਾਉਂਦੀ ਹਾਂ।
ਤੁਸੀਂ ਦੱਸੋ ਕੀ ਕੀ ਬਣਾਉਂਦੇ ਹੋ, ਤੁਸੀਂ ਆਪ ਦੱਸੋ।
ਮੈਂ ਆਲੂ ਵਾਲੇ ਪਰਾਠੇ ਬਣਾਉਂਦੀ ਹਾਂ ਜੀ, ਤੇ ਸਿੰਪਲ ਰੋਟੀ ਤੇ ਦਾਲ ਤੇ ਸਾਗ ਨਾਲ ਮੱਕੀ ਦੀ ਰੋਟੀ।
ਅੱਛਾ, ਠੀਕ ਹੈ। ਤੁਸੀਂ ਖਾਂਦੇ ਹੋ?
ਹਾਂ, ਵਧੀਆ ਖਾਂਦੇ, ਵਧੀਆ ਬਣਾਉਂਦੇ ਆ।
ਅੱਛਾ, ਵਧੀਆ।
ਇਹਦਾ ਖਾਣਾ ਜੀ ਬਹੁਤ ਵਧੀਆ ਖਾਣਾ।
ਅੱਛਾ, ਬਹੁਤ ਵਧੀਆ ਖਾਣਾ।
ਸਾਰੇ ਖਾਣਾ ਇੱਥੇ ਹੀ ਖਾ ਕੇ ਜਾਂਦੇ।
ਅੱਛਾ, ਠੀਕ ਆ, ਵੀ ਵਧੀਆ ਬਣਾਉਂਦੇ ਨੇ।
ਹਾਂ, ਵਧੀਆ ਬਣਾਉਂਦੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਇਹਦਾ ਕੰਮ ਕਰਦਾ।
ਅੱਛਾ, ਸਕੂਲ ਵੈਨ ਚਲਾਉਂਦੇ ਹੋ?
ਨਾ ਨਾ।
ਹਾਂ।
ਆਹ ਪਾਰਕਿੰਗ ਹੈ ਗੱਡੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਪਾਰਕਿੰਗ।
ਸਰਕਾਰੀ ਗੱਡੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਵਕੀਲਾਂ ਦੀਆਂ, ਸਰਕਾਰੀਆਂ ਦੀਆਂ ਤੇ ਪੰਜਾਬ ਪੁਲਿਸ ਦੀਆਂ ਨੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਤੁਸੀਂ ਉਰੇ ਖਾਣਾ ਖਾਂਦੇ ਹੋ, ਤੁਹਾਨੂੰ ਵਧੀਆ ਲੱਗਦਾ?
ਹਾਂ, ਸਾਨੂੰ ਖਾਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹੁਣ ਇੱਧਰ ਬਣਾ ਰਹੇ ਨੇ ਆਪਣੇ ਸਾਗ ਤੇ ਮੱਕੀ ਦੀ ਰੋਟੀ ਤੇ ਮੈਂ ਖਾਊਂਗੀ, ਟੇਸਟ ਕਰੂੰਗੀ। ਤੇ ਆਪਾਂ ਦੀਦੀ ਦੇ ਬੈਕਗ੍ਰਾਉਂਡ ਵੀ ਪੁੱਛਦੇ ਆਂ ਵੀ ਦੀਦੀ ਦੇ ਘਰ ਕੌਣ ਕੌਣ ਹੈ, ਕੌਣ ਕੌਣ ਨਹੀਂ। ਤੇ ਇੱਧਰ ਆਪਣੇ ਗੱਡੀਆਂ ਦੀ ਪਾਰਕਿੰਗ ਆ, ਠੀਕ ਹੈ। ਤੇ ਇੱਧਰ ਸਾਰੇ ਹੀ ਉਹ ਆ, ਬਣਾਉਣ ਲੱਗੇ ਹੋਏ ਨੇ।
ਤੇ ਦੀਦੀ, ਤੁਸੀਂ ਮਤਲਬ ਤੁਹਾਡਾ ਬੈਕਗ੍ਰਾਉਂਡ ਕੀ ਆ? ਘਰੇ ਕੌਣ ਕੌਣ ਆ ਤੁਹਾਡੇ ਹੋਰ?
ਮੈਂ ਆ, ਮੇਰੇ ਹਸਬੰਡ ਨੇ ਤੇ ਮੇਰੇ ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ ਜੀ।
ਤਿੰਨ ਬੇਟੀਆਂ ਨੇ?
ਹਾਂਜੀ।
ਇੱਕ ਬੇਟਾ।
ਇੱਕ ਬੇਟਾ।
ਤੇ ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ?
ਉਹ ਨਾਲ ਹੀ ਹੁੰਦੇ ਨੇ ਜੀ ਮੇਰੇ, ਹੈਲਪ ਕਰਾਉਂਦੇ ਨੇ। ਅੱਜ ਆਏ ਨਹੀਂ।
ਅੱਛਾ, ਅੱਜ ਆਏ ਨਹੀਂ, ਉਹ ਕੰਮ ਪੈ ਗਿਆ ਕੋਈ ਉਹਨਾਂ ਨੂੰ। ਠੀਕ ਹੈ, ਬੱਚੇ ਫਿਰ ਪੜ੍ਹਦੇ ਨੇ ਆਪਣੇ?
ਹਾਂਜੀ, ਮੇਰੇ ਚਾਰੇ ਬੱਚੇ ਪੜ੍ਹਦੇ।
ਠੀਕ ਆ, ਆਪਣਾ ਯਾਨੀ ਕਮਾਈ ਦਾ ਸਾਧਨ ਆ ਇਹ?
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਮਤਲਬ ਕੰਮ ਠੀਕ ਠਾਕ ਚੱਲਦਾ ਜਾਂ ਵਧੀਆ ਚੱਲਦਾ?
ਮੈਮ, ਟੇਸਟ ਮੇਰਾ ਵਧੀਆ ਜੀ, ਵਧੀਆ ਚੱਲਦਾ।
ਵਧੀਆ ਚੱਲਦਾ। ਬਾਕੀ ਤੁਹਾਡੇ ਹੱਥ ਦਾ ਸਾਰਾ ਹੁਨਰ ਆ, ਹਨਾ?
ਹਾਂਜੀ ਹਾਂ।
ਹਾਂ, ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਸਲਾਦ ਕੱਟ ਰਹੀ ਹਾਂ।
ਅੱਛਾ, ਮੂਲੀਆਂ ਕੱਟ ਰਹੇ ਹੋ। ਠੀਕ ਹੈ, ਠੀਕ ਹੈ, thank you. ਮੈਂ ਨਾ ਤੁਹਾਡਾ ਪਹਿਲਾਂ ਬੋਰਡ ਦੇਖ ਕੇ ਗਈ ਆ, ਮੈਂ ਇੱਥੋਂ ਘੁੰਮ ਕੇ ਗਈ ਆ, ਦੋ ਵਾਰ ਘੁੰਮ ਕੇ ਵਗ ਗਈ, ਤੇ ਮੈਂ ਨਾ ਸਪੈਸ਼ਲ ਇਹਨਾਂ ਕੋਲ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਣ ਆਈ ਆ। ਮੈਂ ਪੜ੍ਹਿਆ ਇਹਨਾਂ ਦਾ।
ਇਹ ਪ੍ਰੈਸ ਵਾਲਿਆਂ ਨੇ?
ਨਹੀਂ ਜੀ ਨਹੀਂ, ਮੈਂ ਤਾਂ YouTube video ਬਣਾਉਂਦੀ ਆ, ਮਤਲਬ ਹਾਂ, ਬਲੌਗਰ ਆ, ਤੇ ਤਾਂ ਕਰਕੇ ਮੈਂ ਕਿਹਾ ਮੈਂ ਇਹਨਾਂ ਦੀ ਵੀ ਵੀਡੀਓ ਬਣਾਵਾਂ। ਹਾਂ, ਆਪਾਂ ਕੰਮ ਵੀ ਕਰਦੇ ਆ, ਜਿਹੜੇ YouTube channel ਹੁੰਦੇ ਨੇ, ਜਿਹੜੇ ਐਕਟਿੰਗ ਕਰਦੇ ਨੇ, ਆਪਾਂ ਉਹ ਕੰਮ ਵੀ ਕਰਦੇ ਆ। ਠੀਕ ਹੈ ਜੀ, ਤੇ ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਵੀ ਮੈਂ ਇਹਨਾਂ ਦੀ ਵੀਡੀਓ ਬਣਾ ਕੇ ਪਾਵਾਂ।
ਖਾਣਾ ਜੀ।
ਹਾਂ, ਚਲੋ ਇਹਨਾਂ ਦਾ ਮਤਲਬ ਫਾਇਦਾ ਹੋਵੇ।
ਮੱਕੀ ਦੀ ਰੋਟੀ ਆ।
ਹਾਂ ਹਾਂ।
ਹੁਣ ਤਾਂ ਮੈਨੂੰ ਹਫਤਾ ਹੋ ਗਿਆ ਜੀ ਕੱਲੀ ਆਉਂਦੀ ਹਾਂ, ਮੇਰੇ ਹਸਬੰਡ ਗਏ ਹੋਏ ਨੇ ਕਿਤੇ ਰਿਸ਼ਤੇਦਾਰੀ।
ਅੱਛਾ।
ਹੁਣ ਮੈਂ ਕੱਲੀ ਹੀ ਹੁੰਦੀ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਕੱਲੀ ਬਣਾਉਂਦੀ ਹਾਂ, ਕੱਲੀ ਹੀ ਸਾਰਿਆਂ ਨੂੰ ਖਵਾਉਂਦੀ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪਾਵਾਂਗੇ ਨੈਟ ਤੇ ਭਾਈ ਸਵੇਰੇ।
ਹਾਂ ਹਾਂ, ਫੇਸਬੁੱਕ ਤੇ ਪਾਵਾਂਗੇ, ਤੁਸੀਂ ਫੇਸਬੁੱਕ ਤੇ ਪਾਵਾਂਗੇ ਆਪਾਂ ਜੱਗੀ ਭੁੱਲਰ ਦੇ ਨਾਂ ਤੇ, ਉਹਨਾਂ ਦੇ ਚੈਨਲ ਤੇ ਪਾਵਾਂਗੇ, ਉਹਨਾਂ ਦੇ 5000 ਸਬਸਕ੍ਰਾਈਬਰ ਨੇ।
ਓਕੇ ਜੀ, ਕੋਈ
ਹਾਂ, ਉਹਨਾਂ ਦੇ ਆਪਾਂ ਪਾਵਾਂਗੇ, ਮੇਰੇ ਹਸਬੰਡ ਦੇ ਉਹਦੇ ਤੇ ਪਾਵਾਂਗੇ ਆਪਾਂ।
ਹੱਥ ਨਾਲ ਬਣਾ ਦੂੰ।
ਸਾਡਾ ਇਹ ਨਾ ਅਜੀਤ ਅਖਬਾਰ ਵਾਲਿਆਂ ਦਾ ਦਫ਼ਤਰ ਆ ਉਰੇ।
ਅੱਛਾ।
ਹਾਂ, ਇਹ।
ਠੀਕ ਆ, ਠੀਕ ਆ, ਇੱਧਰ ਠੀਕ। ਅੱਛਾ, ਤੁਹਾਡੀ ਚਾਹ ਦੀ ਰੇਹੜੀ ਆ?
ਮੇਰੇ ਵੱਡੇ ਭਾਈ ਦੀ ਆ।
ਅੱਛਾ, ਤੁਹਾਡੇ ਬ੍ਰਦਰ ਦੀ ਆ, ਵੱਡੇ ਭਾਈ ਦੀ ਆ। ਠੀਕ ਆ, ਠੀਕ ਆ, ਠੀਕ ਆ।
ਮੁਲਾਜ਼ਮ ਆ ਆਪਣੇ।
ਮੈਂ ਡਾਕਖਾਨੇ 'ਚ।
ਅੱਛਾ, ਤੁਸੀਂ ਤਾਂ ਮੁਲਾਜ਼ਮ ਹੋ, ਸੌਰੀ ਸੌਰੀ। ਠੀਕ ਹੈ, ਠੀਕ ਹੈ, ਵਧੀਆ ਗੱਲ ਹੈ। ਚਲੋ ਵਧੀਆ ਚੱਲਦਾ ਫਿਰ ਤੁਹਾਡਾ ਕੰਮ?
ਬਸ ਠੀਕ ਚੱਲੀ ਜਾਂਦਾ।
ਠੀਕ ਆ, ਤੁਸੀਂ ਉੱਥੇ ਕੀ ਕਰਦੇ ਹੋ ਡਾਕਖਾਨੇ 'ਚ?
ਉੱਥੇ ਪਾਰਸਲ ਪੈਕ ਆਉਂਦੇ ਜਾਂਦੇ ਲੜਕੇ ਕੈਨੇਡਾ ਬਾਹਰ।
ਠੀਕ ਆ, ਠੀਕ ਆ, ਠੀਕ ਆ। ਡਾਕਖਾਨਾ ਉਰੀ ਆ ਆਪਣੇ ਨੇੜੇ ਤੇੜੇ? ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ। ਲਓ ਜੀ, ਇੱਧਰ ਆਪਣੇ ਤਿਆਰ ਹੋ ਰਹੀਆਂ ਨੇ ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ ਸਾਗ।
ਮੈਂ ਵੇਲ ਕੇ ਬਣਾਉਂਦੇ ਨੇ, ਊਂ ਮੈਂ ਹੱਥੀਂ ਬਣਾਉਂਦੀ ਹਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹੱਥੀਂ ਬਣਾ ਕੇ।
ਤੁਸੀਂ ਮੈਨੂੰ ਹੱਥ ਨਾਲ ਬਣਾ ਕੇ ਖਵਾ ਦਿਓ ਪਲੀਜ਼, ਮੈਨੂੰ ਮੱਕੀ ਦੀ ਰੋਟੀ ਹੱਥ ਵਾਲੀ ਬਹੁਤ ਪਸੰਦ ਆ।
ਮੈਂ ਤੁਹਾਨੂੰ ਹੱਥ
ਕੋਈ ਨਾ, ਆਪ ਹੀ ਬਣਾ ਲਿਓ, ਵਿੱਚ ਮਿਕਸ ਕਰਕੇ ਬਣਾ।
ਵਿੱਚ ਮਿਕਸ ਬਣਾ ਮੈਂ ਤੁਹਾਨੂੰ ਹੱਥ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਖਾਣਾ ਖਾ ਲਿਆ ਆਪਣਾ?
ਹਾਂਜੀ, ਮੈਂ ਆਪਦਾ ਖਾਣਾ ਖਾ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇੱਧਰਲਾ ਚਲਾਵਾਂ?
ਹਾਂ, ਚਲਾ।
ਲਾਈਟਰ।
ਲਓ ਜੀ, ਤਿਆਰ ਹੋ ਰਹੀਆਂ ਨੇ। ਆਹ ਪਲੇਥਣੀਆਂ ਬਣਾਈਆਂ ਨੇ ਬਾਈ ਨੇ। ਬਾਈ, ਤੁਸੀਂ ਵੀ ਬਹੁਤ ਸੋਹਣੀ ਰੋਟੀ ਬਣਾ ਰਹੇ ਹੋ, ਹੈਨਾ? ਸਾਡੇ ਘਰ ਵਾਲਿਆਂ ਨੂੰ ਛੱਡ ਕੇ ਜਾਂਦੇ, ਤੁਹਾਡੇ ਕੋਲ ਟ੍ਰੇਨਿੰਗ ਦਿਓ ਉਹਨਾਂ ਨੂੰ।
ਲਾਈਟਰ ਕਿੱਧਰ ਗਿਆ?
ਘਰੇ ਕਈ ਵਾਰ ਬਣਾਉਣੀਆਂ ਪੈ ਜਾਂਦੀਆਂ ਨੇ ਉਹਨਾਂ ਨੂੰ।
ਹਾਂਜੀ ਹਾਂ, ਇਹ
ਤੈਨੂੰ ਲਾਇਆ ਰਿੰਕੂ ਹੁਣ ਇੱਧਰ।
ਮੈਂ ਨਹੀਂ ਚਲਾਇਆ, ਤੂੰ ਚਲਾਇਆ।
ਹਾਂਜੀ ਵੀਰੇ।
ਲਓ ਜੀ, ਆ ਦੀ ਦਾ ਸਟਾਲ ਆ ਤੇ ਮੈਂ ਇਹੀ ਕਹੂੰਗੀ ਵੀ ਸਾਰੇ ਜਣੇ ਜ਼ਰੂਰ ਆਓ ਇੱਥੇ, ਰੋਟੀ ਖਾ ਕੇ ਜਾਓ, ਕਿਸੇ ਦੀ ਹੈਲਪ ਹੋ ਜਾਂਦੀ ਆ।
ਹੈ ਮੈਂ ਕਿਹਾ ਬੁਲਾ ਲਾਂਗੇ ਉਹ ਤਾਂ।
ਆਪਾਂ ਹੋਟਲਾਂ 'ਚ ਤਾਂ ਬਹੁਤ ਖਾਂਦੇ ਆ, ਜਿਹੜੇ ਵੱਡੇ ਵੱਡੇ ਰੈਸਟੋਰੈਂਟ ਨੇ, ਆਪਾਂ ਇੰਨੇ ਇੰਨੇ ਪੈਸੇ ਦੇ ਕੇ ਆਉਂਦੇ ਆ। ਮੈਂ ਵੀ ਜਾਂਦੀ ਆ, ਪਰ ਮੈਂ ਸਟਾਲ ਤੇ ਪਹਿਲੀ ਵਾਰ ਖੜੀ ਆ ਤੇ ਮੈਨੂੰ ਸਟਾਲ ਦਾ ਹੀ ਜ਼ਿਆਦਾ ਖਾਣਾ ਪਸੰਦ ਲੱਗਦਾ। ਜਿਵੇਂ ਸਾਡੇ ਮਲੇਰਕੋਟਲੇ ਵੀ ਕਾਲਜ ਰੋਡ ਤੇ ਰੇਹੜੀਆਂ ਵਗੈਰਾ ਲੱਗਦੀਆਂ ਨੇ, ਮੈਨੂੰ ਉਹ ਅੱਛਾ ਲੱਗਦਾ। ਜਿਵੇਂ ਆਪਾਂ ਕਈ ਵਾਰ ਬੱਚਿਆਂ ਨੂੰ ਪਸੰਦ ਆ ਜਾਂਦਾ ਵੀ ਰੈਸਟੋਰੈਂਟ ਦਾ। ਉਰੇ ਵੀ ਮੱਕੀ ਦੇ ਅੱਜ ਕੱਲ੍ਹ ਸੀਜ਼ਨ ਵੀ ਚੱਲ ਰਿਹਾ ਸਾਗ ਦਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਸਾਰੇ ਜਣੇ।
ਨਾਲ ਅਦਰਕ ਦਾ ਅਚਾਰ ਹੈ ਜੀ, ਨਾਲ ਮਿਰਚਾਂ ਵਾਲਾ ਜੀ।
ਅਦਰਕ ਦਾ ਅਚਾਰ ਤੇ ਮਿਰਚ ਦਾ ਅਚਾਰ, ਠੀਕ।
ਹਾਂਜੀ।
ਅਦਰਕ ਦਾ ਤਾਂ ਮੇਰਾ ਫੇਵਰੇਟ ਅਚਾਰ ਆ। ਠੀਕ ਹੈ, ਤੇ ਜ਼ਰੂਰ ਆਓ ਜੀ ਜਦੋਂ ਵੀ ਤੁਸੀਂ ਸੰਗਰੂਰ ਚ ਆਉਂਦੇ ਹੋ, ਘੰਟਾ ਘਰ ਲਵੇ, ਕਚਹਿਰੀਆਂ ਲਵੇ। ਠੀਕ ਹੈ, ਆ ਮੈਂ ਤੁਹਾਨੂੰ ਇੱਧਰੋਂ ਲੋਕੇਸ਼ਨ ਦਿਖਾ ਦਿੰਦੀ ਆ, ਉੱਧਰੋਂ ਅਸੀਂ ਆਏ ਆ, ਆ ਇੱਧਰ ਲੋਕੇਸ਼ਨ ਆ।
ਘੰਟਾ ਘਰ ਆ ਗਿਆ ਇਹ।
ਠੀਕ ਹੈ, ਇਹਨੂੰ ਘੰਟਾ ਘਰ ਕਹਿੰਦੇ ਨੇ ਜੀ। ਠੀਕ ਹੈ, ਠੀਕ ਹੈ।
ਇੱਥੇ ਕੀ ਲਾ ਦੇ
ਹਾਂਜੀ, ਆਪਾਂ ਨੇ ਬਲੌਗ ਤਾਂ ਤੁਸੀਂ ਸਾਰਿਆਂ ਨੇ ਦੇਖ ਲਿਆ ਤੇ ਸਾਗ ਤੇ ਮੱਕੀ ਦੀ ਰੋਟੀ ਦਾ ਤੁਸੀਂ ਦੇਖ ਲਿਆ। ਆਪਾਂ ਸਵਾਦ ਤੁਹਾਨੂੰ ਦੱਸਦੇ ਹਾਂ ਖਾ ਕੇ। ਆਪਾਂ ਦੀਦੀ ਦਾ ਨਾਮ ਭੁੱਲ ਗਏ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਇੱਕ ਵਾਰ ਤੁਸੀਂ ਆਪਣੇ ਮੂੰਹ ਨਾਲ ਉਰੇ ਦਾ ਐਡਰੈਸ ਦੱਸ ਦਿਓ।
ਆਪਾਂ ਘੰਟਾ ਕੋਲ ਘਰ ਕੋਲੇ ਖੜਦੇ ਹਾਂ ਜੀ, ਕਚਹਿਰੀਆਂ ਨੇ।
ਅੱਛਾ, ਠੀਕ ਹੈ, ਥਾਣਾ ਨੇੜੇ ਆ, ਠੀਕ ਹੈ।
ਹਾਂਜੀ, ਥਾਣਾ ਨੇੜੇ ਹੈ ਜੀ ਆਪਣੇ। ਹਾਂਜੀ ਹਾਂਜੀ।
ਇਹ ਮਤਲਬ ਕਿਹੜਾ ਘੰਟਾ ਘਰ ਹੀ ਵੱਜਦਾ?
ਘੰਟਾ ਘਰ ਹੀ ਵੱਜਦਾ ਜੀ, ਘੰਟਾ ਘਰ।
ਨੀਅਰ ਕਚਹਿਰੀਆਂ।
ਹਾਂਜੀ,
ਇਹ ਘੰਟਾ ਘਰ ਚੌਂਕ ਵੱਜਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਘੰਟਾ ਘਰ ਚੌਕ ਵੱਜਦਾ।
ਚਲੋ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਆਪਾਂ ਇਹੀ ਚਾਹੁੰਦੇ ਹਾਂ ਵੀ ਦੀਦੀ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਦਾ ਘਰ ਚੱਲੇ। ਦੇਖੋ ਜੀ, ਇਹਨਾਂ ਦੀ ਇਹੀ ਕਮਾਈ ਦਾ ਸਾਧਨ ਆ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸੋ ਦੀਦੀ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ। ਆਪਾਂ ਚਲੋ ਇੱਥੇ ਕਈ ਸਟਾਲਾਂ ਨੇ, ਸਾਰੇ ਕਹਿ ਰਹੇ ਨੇ ਵੀ ਸਾਡਾ ਉਹ ਕਰੋ। ਆਪਾਂ ਹੁਣ ਚੱਲਦੇ ਹਾਂ, ਫਰੂਟ ਵਾਲੀ ਰੇਹੜੀ ਲੱਗੀ ਆ, ਜਿਹੜੇ ਆਪਣਾ ਘਰ ਚਲਾਉਂਦੇ ਨੇ ਛੋਟੀਆਂ ਸਟਾਲਾਂ ਵਾਲੇ, ਆਪਾਂ ਵੱਡੇ ਰੈਸਟੋਰੈਂਟ 'ਚ ਬਹੁਤ ਵਧੀਆ ਫਰੂਟ ਬਣਾਉਂਦੇ ਨੇ। ਨਾਲ ਹੀ ਇਹਨਾਂ ਦੇ ਦੀਦੀ ਦੇ ਰੇਹੜੀ ਆ, ਜਿਹੜਾ ਕੋਈ ਫਰੂਟ ਖਾਣ ਦਾ ਸ਼ੌਕੀਨ ਆ, ਜਿਹੜਾ ਸ਼ਹਿਰ ਦੇ ਲੋਕ ਹੁੰਦੇ ਨੇ ਵੀ ਫਰੂਟ ਖਾਂਦੇ ਨੇ ਜਾਂ ਉਹਨਾਂ ਨੂੰ ਵਧੀਆ ਲੱਗਦਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਠੀਕ ਹੋ?
ਇਹ ਕਲਾਸ।
ਅੱਛਾ ਅੰਕਲ ਜੀ, ਤੁਸੀਂ ਕੀ ਕੀ ਤਿਆਰ ਕਰਦੇ ਹੋ?
ਫਰੂਟ ਚਾਟ ਹੈ ਜੀ ਮਿਕਸ।
ਮਿਕਸ, ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਆ ਜਾਂਦੀਆਂ ਨੇ ਜੀ?
ਇਹਦੇ ਵਿੱਚ ਸੇਬ ਆ ਗਿਆ, ਪਪੀਤਾ ਆ ਗਿਆ, ਆਲੂ, ਕਚਾਲੂ, ਬਨਾਨਾ, ਪਾਈਨਐਪਲ, ਸ਼ੱਕਰਕੰਡੀ, ਖੀਰਾ, ਵਾਟਰਮੇਲਨ,
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਓਕੇ, ਹਾਂਜੀ। ਲਓ ਜੀ, ਇੰਨੀਆਂ ਇੰਨੀਆਂ ਆਈਟਮਾਂ ਆ ਗਈਆਂ ਹੈ।
ਗਾਵਾ, ਬਨਾਨਾ।
ਅੱਛਾ, ਆ ਲਓ ਜੀ, ਮੈਂ ਤੁਹਾਨੂੰ ਰੇਹੜੀ ਦਿਖਾ ਰਹੀ ਹਾਂ ਸਾਰੀ, ਇੰਨੀਆਂ ਆਈਟਮਾਂ ਆ ਗਈਆਂ। ਆਪਾਂ ਇਹ ਸਾਰਾ ਕੁਝ ਇੱਕ ਬਲੌਗ ਦੇ ਵਿੱਚ ਹੀ ਐਡ ਕਰਤਾ ਤਾਂ ਜੋ ਜਿਹੜੇ ਸਟਾਲਾਂ ਲਾਉਂਦੇ। ਆਪਾਂ ਰੈਸਟੋਰੈਂਟ ਤਾਂ ਬਹੁਤ ਜਾ ਕੇ ਖਾਂਦੇ ਆ ਜੀ ਰੈਸਟੋਰੈਂਟ ਦੇ ਵਿੱਚ, ਪਰ ਉਹ ਗੱਲ ਨਹੀਂ ਬਣਦੀ। ਪਰ ਨਾਲੇ ਤਾਂ ਆਪਾਂ ਨੂੰ ਜੇ ਕਿਸੇ ਦੀ ਹੈਲਪ ਨਹੀਂ ਹੁੰਦੀ, ਦੇਖੋ ਇਹ ਨਾ ਤਾਂ ਮੰਗਦੇ ਆ, ਆਪਦਾ ਕਰਕੇ ਖਾਂਦੇ ਆ ਹਨਾ। ਇਹਨਾਂ ਦਾ ਮਤਲਬ ਬਹੁਤ ਵਧੀਆ ਕੰਮ ਹੈ, ਦੇਖੋ ਆਪਦੇ ਹੱਥੀਂ ਕਿਰਤ ਕਰਨੀ ਹਨਾ। ਆਪਾਂ ਵੈਸੇ ਵੀ ਸੈਲਡ ਵਗੈਰਾ ਸ਼ਹਿਰ ਦੇ ਲੋਕ ਤਾਂ ਵਧੀਆ ਖਾਂਦੇ ਨੇਗੇ, ਮੈਨੂੰ ਵੀ ਬਹੁਤ ਪਸੰਦ ਆ। ਮੈਂ ਐਪਲ ਡੇਲੀ ਖਾਂਦੀ ਆ ਇਕੱਲਾ, ਪਰ ਮੈਂ ਇਹਨਾਂ ਤੋਂ ਸੈਲਡ ਵੀ ਫਿਰ ਲਵਾਂਗੀ, ਜ਼ਰੂਰ ਲੈ ਕੇ ਜਾਊਂਗੀ। ਪਹਿਲਾਂ ਮੈਂ ਖਾਣਾ ਖਾ ਲਾਂ। ਤੇ ਤੁਸੀਂ ਸੈਲਡ ਖਾਣ ਡੇਲੀ ਆਉਂਦੇ ਹੋ ਜਾਂ ਪਹਿਲੀ ਵਾਰ ਆਏ ਹੋ?
नहीं, मैं डेली आता हूँ।
डेली आते हो? अच्छा लगता है?
अच्छा लगता है, हफ्ते में 3 से 4 दिन आ जाता हूँ मैं।
हफ्ते में 3-4 दिन आ जाते हो?
हाँ।
कितने पैसे में मिलती है प्लेट? प्लेट कितने पैसे में मिलती है? प्राइस क्या है? प्राइस क्या है?
50 रुपये खा रहा था ना खाना 50।
अच्छा, 50 रुपए, ठीक है। अच्छा, कोई बात नहीं, कोई बात नहीं, ठीक है। अच्छा लगता है आपको?
अच्छा लगता है तभी तो आते हैं यहाँ पे, तीन चार दिन।
<laughs> बढ़िया है। कुछ और खाने से, पिज्जा बर्गर खाने से अच्छा है।
काफी अच्छा है यहाँ, हेल्दी मिलता है।
हम्म।
जितने विटामिन मिले उनकी कमी पूरी हो जाती है।
हाँ जी, हाँ जी।
और खासकर जो बाहर से आते हैं उनके लिए अच्छा रहता है, क्योंकि वो घर का खाना तो नहीं बना पाते, तो इससे विटामिन की कमी पूरी हो जाती है।
हाँ जी, हाँ जी, हाँ। हाँ जी, हाँ जी। ठीक है, ठीक है। आप बाहर से हो या यहाँ से हो, संगरूर से हो?
नहीं, मैं बाहर से हूँ, रोहतक से।
अच्छा, आप क्या काम करते हो?
यहाँ मैं जॉब करता हूँ FCI में।
अच्छा, FCI में जॉब करते हो, अच्छी बात है। हेल्दी मिल गया आपको फ्रूट।
हाँ।
अच्छा है ना सारा कुछ?
अच्छा।
नहीं, ठीक है, ठीक है, बढ़िया है, बढ़िया है। चलो बढ़िया है, हेल्प भी हो जाती है। अंकल अच्छा काम कर रहे हैं, ठीक है ना। ਅੰਕਲ, ਤੁਹਾਨੂੰ ਕੈ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ 10 ਸਾਲ।
ਇਹੀ ਕੰਮ ਕਰਦੇ ਹੋ?
ਹਾਂਜੀ।
10 ਸਾਲ ਹੋ ਗਏ, ਠੀਕ ਹੈ, ਠੀਕ ਹੈ। ਹੋਰ ਅੰਕਲ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੁਹਾਡਾ ਨਾਮ ਦੱਸ ਦਿਓ ਇੱਕ ਵਾਰ।
ਨੰਦ ਲਾਲ ਗਾਂਧੀ।
ਨੰਦ ਲਾਲ ਗਾਂਧੀ।
ਆ ਮੂਰੇ ਚਾਟ ਦੀ ਉਹ
ਆ ਲਓ, ਨੰਦ ਲਾਲ ਗਾਂਧੀ ਜੀ ਇਹ ਫਰੂਟ ਚਾਟ ਲਾਉਂਦੇ ਨੇ। ਜੋ ਤੁਸੀਂ ਫਰੂਟ ਖਾਣ ਦੇ ਸ਼ੌਕੀਨ ਹੋ ਦੋਸਤੋ, ਇਹਨਾਂ ਦਾ ਫਰੂਟ ਚਾਟ ਕਹਿੰਦੇ ਬਹੁਤ ਬੈਸਟ ਆ। ਜਿਵੇਂ ਆਪਾਂ ਮੁੰਡਾ ਤੁਹਾਨੂੰ ਦਿਖਾਇਆ ਪਿੱਛੇ, ਨੰਦ ਲਾਲ ਗਾਂਧੀ, ਇਹਨਾਂ ਦਾ ਵੀ ਜਿਹੜਾ ਐਡਰੈਸ ਆ, ਇਹ ਵੀ ਉੱਥੇ ਹੀ ਘੰਟਾ ਘਰ ਲਵੀ ਆ ਦੋਸਤੋ। ਇਹ ਆਪਾਂ ਇਹ ਦੋਨੋਂ ਬਲੌਗ ਇੱਕ ਬਲੌਗ ਦੇ ਵਿੱਚ ਇਸ ਲਈ ਇਕੱਠਾ ਕੀਤਾ ਤਾਂ ਜੋ ਤੁਸੀਂ ਉਰੇ ਆ ਕੇ ਦੇਖ ਸਕੋ। ਤੇ ਆਪਾਂ ਇੱਕ ਬਲੌਗ ਦਿਖਾਇਆਗਾ, ਇਹ ਘੰਟਾ ਘਰ ਉਹੀ ਐਡਰੈਸ ਆ ਸੇਮ, ਤੁਸੀਂ ਆ ਸਕਦੇ ਹੋ।
ਮੰਗੇ ਸਾਨੂੰ ਵੀ ਕੋਈ ਖਿਲਾ ਕੋਈ ਤੇਰੀ ਚਾਟ ਉੱਠ।
ਤੇ ਆਹ ਦੇਖੋ, ਇਹਨਾਂ ਨਾਲੋਂ ਤਾਂ ਵੈਸੇ ਬਹੁਤ ਵਧੀਆ ਨੇ। ਦੇਖੋ, ਇਹ ਮਤਲਬ ਮੰਗ ਕੇ ਨਹੀਂ ਖਾਂਦੇ, ਕੰਮ ਕਰਦੇ ਨੇਗੇ, ਠੀਕ ਹੈ, ਕੰਮ ਕਰਕੇ ਖਾਣਾ।
ਕੱਲ ਦਾ ਰਾਮ ਕਰ ਅੱਜ ਦਾ ਖਿਲਾ ਦੇ, ਕੀ ਖਿਲਾ ਰਹੇ ਹੈ?
ਇੱਕ ਬਜ਼ੁਰਗ ਲਈ 10 ਸਾਲ ਤੋਂ ਇਹ ਕੰਮ ਕਰਦੇ ਨੇ, ਬਹੁਤ ਵਧੀਆ ਗੱਲ ਹੈ ਨਾ। ਆਪਣੀ ਮਿਹਨਤ ਕਰਨੀ, ਹੱਥੀਂ ਕਿਰਤ ਕਰਨੀ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਮੈਂ ਫਰੂਟ ਚਾਟ ਟੇਸਟ ਕਰਦੀ ਹਾਂ ਨਾ, ਫਿਰ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਕਿੱਦਾਂ ਦਾ।
ਮੁੰਨਤੀਆਂ ਗਰੀਬ ਦਾਸ ਦੀਆਂ ਬੱਲੇ, ਸਦਾ ਹੀ ਖਿਲਾਏਗਾ, ਸਦਾ ਸੁੱਖ ਪਾਏਗਾ।
ਅੰਕਲ ਨੇ ਦਾਨ ਕੀਤਾ, ਦੇਖੋ ਦਿਲ ਬੜਾ ਹੋਣਾ ਚਾਹੀਦਾ ਇਨਸਾਨ ਦਾ, ਦਾਨ ਕਰਦਾ ਅਗਲਾ।
ਸੁਖਮਨੀ ਸਾਹਿਬ ਤੇ ਤੇਰੇ ਤੇ ਮਿਹਰ। ਰਾਮ ਰਾਮ ਬਾਬੂ ਜੀ।
ਨਹੀਂ ਅੱਜ ਕੱਲ ਕੋਈ ਕਿਸੇ ਨੂੰ ਉਹੀ ਨਹੀਂ ਦਾਨ ਕਰਦਾ। ਖਾਣ ਪੀਣ ਦੀ ਚੀਜ਼ ਦਾਨ ਕੀਤੀ ਹੈ, ਬਹੁਤ ਵਧੀਆ ਲੱਗਿਆ, ਠੀਕ ਹੈ ਨਾ।
ਹਾਂ, ਸਦਾ ਹੀ ਖਿਲਾਏਗਾ, ਸਦਾ ਸੁੱਖ ਵੀ ਪਾਏਗਾ। ਇਹ ਮੇਰਾ ਇੱਥੇ ਹਾਂ ਭੋਲੇਨਾਥ ਦੀਆਂ ਰਾਹ ਕਹਿੰਦੇ ਚਾਟ ਊਟ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਅੰਕਲ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੁਸੀਂ ਮੈਨੂੰ ਆਪਦਾ ਨੰਬਰ ਦੇ ਦਿਓ, ਸ਼ੇਅਰ ਕਰ ਦਿਓ ਵੀਡੀਓ, ਮੈਂ ਤੁਹਾਨੂੰ ਭੇਜ ਦੂੰਗੀ। ਮੈਂ ਖਾਣਾ ਖਾ ਲਾਂ, ਠੀਕ ਹੈ।
ਸਦਾ ਹੀ ਤੂੰ ਖਿਲਾਏਂਗੀ ਦੇਵੀ, ਸਦਾ ਸੁੱਖ ਵੀ ਪਾਏਂਗੀ ਤੂੰ। ਤੇ ਸਭ ਤੋਂ ਬੜਾ ਧਰਮ ਹੈ ਖਿਲਾਣੇ ਪਿਲਾਣੇ ਦਾ। ਇਹੀ ਤੇਰਾ ਦਾਨ ਹੱਥ ਦਾ ਅੱਗੇ ਆਏਗਾ, ਤੈਨੂੰ ਸੇਵਾ ਦਾ ਫਲ ਮਿਲੇਗਾ।
ਠੀਕ ਹੈ। ਹਾਂ ਹਾਂ, ਠੀਕ ਹੈ।
ਤੇ ਮੱਕੀ ਰੋਟੀ ਦੇ ਸਰੋਂ ਦਾ ਸਾਗ ਤੇ ਤੇਰੀ ਹੋ ਜਾਏ ਜੈ ਜੈਕਾਰ।
ਧੰਨਵਾਦ ਬਾਬਾ ਜੀ, ਧੰਨਵਾਦ ਬਹੁਤ ਬਹੁਤ।
ਮਹਾਰਾਜ ਤੇਰੇ ਪਰਿਵਾਰਾਂ ਚ ਮਿਹਰਾਂ ਕਰੇ।
ਹਾਂਜੀ, ਮੈਂ ਸਾਗ ਤੇ ਮੱਕੀ ਦੀ ਰੋਟੀ ਖਾਧੀ ਆ। ਇੰਨਾ ਸਵਾਦ ਸਾਗ ਆ ਨਾ, ਮੈਨੂੰ ਲੱਗਦਾ ਮੈਂ ਕਿਤੇ ਖਾਧਾ ਹੀ ਨਹੀਂ ਹੋਣਾ ਇੰਨਾ ਸਾਗ ਸਵਾਦ। ਮੈਨੂੰ ਥੋੜੀ ਮਿਰਚ ਲੱਗੀ ਕਿਉਂਕਿ ਮੈਂ ਮਿਰਚ ਦਾ ਅਚਾਰ ਖਾ ਲਿਆ, ਤੁਸੀਂ ਨਾ ਖਾਓ। ਮੈਨੂੰ ਸਵਾਦ ਮਾਰ ਜਾਂਦਾ ਕਈ ਵਾਰ, ਮੈਂ ਖਾ ਜਾਂਦੀ ਆ। ਇੱਧਰ ਕਰਕੇ ਦਿਖਾਓ, ਸਾਗ ਮੱਕੀ ਦੀ ਰੋਟੀ, ਠੀਕ ਹੈ, ਬਹੁਤ ਸਵਾਦ ਆ ਜੀ। ਤੁਸੀਂ ਇੱਕ ਵਾਰ ਜ਼ਰੂਰ ਆ ਕੇ ਟਰਾਈ ਕਰੋ, ਸੰਗਰੂਰ ਘੰਟਾ ਘਰ ਲਵੇ, ਕਚਹਿਰੀਆਂ ਲਵੇ। ਤੁਸੀਂ ਮੈਂ ਕਹਿੰਦੀ ਹਾਂ ਭੁੱਲ ਜਾਓਗੇ, ਸਾਰੇ ਰੈਸਟੋਰੈਂਟ ਭੁੱਲ ਜਾਓਗੇ, ਇੰਨਾ ਸਵਾਦ ਸਾਗ ਆ। ਖਾਇਓ ਜ਼ਰੂਰ ਇੱਕ ਵਾਰ ਆ ਕੇ।
ਹਾਂਜੀ, ਹੁਣ ਮੈਂ ਰੋਟੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਣ ਤੋਂ ਬਾਅਦ ਮੈਂ ਖਾਦਾ ਗਾਂਧੀ ਫਰੂਟ ਚਾਟ ਭੰਡਾਰਾ, ਜਿਹੜਾ ਤੁਸੀਂ ਇਸੇ ਬਲੌਕ ਦੇ ਵਿੱਚ ਵੀਡੀਓ ਦੇਖੀ ਆ, ਆਪਣੀ ਉਸੇ ਰੋਡ ਤੇ ਘੰਟਾ ਘਰ ਲਵੇ, ਕਚਹਿਰੀਆਂ ਲਵੇ, ਠੀਕ ਹੈ। ਇਹਨਾਂ ਦਾ ਫਰੂਟ ਚਾਟ ਹੁਣ ਮੈਂ ਟੇਸਟੀ ਕਰਨ ਲੱਗੀ ਆ। ਇਹਨਾਂ ਵਿੱਚ ਸਾਰੇ ਫਰੂਟ ਹੁੰਦੇ ਨੇ, ਜਿਵੇਂ ਪਿੱਛੇ ਤੁਸੀਂ ਵੀਡੀਓ 'ਚ ਅੰਕਲ ਨੇ ਸਾਰੇ ਫਰੂਟਾਂ ਦੇ ਨਾਂ ਲਏ, ਉਦੋਂ ਵੀ ਵੱਧ ਹੁੰਦੇ ਨੇ। ਮੈਂ ਰੱਜ ਗਈ, ਮੈਂ ਰੋਟੀਆਂ ਤਾਂ ਦੋ ਹੀ ਖਾਧੀਆਂ ਨੇ, ਹੁਣ ਮੈਂ ਫਰੂਟ ਚਾਟ ਖਾ ਰਹੀ ਹਾਂ। ਜਿਹੜੀ ਜਿਹੜੀ ਮੈਂ ਮਿਰਚ ਖਾਧੀ ਸੀ ਨਾ, ਹੁਣ ਫਰੂਟ ਖਾ ਕੇ ਮੈਨੂੰ ਸ਼ਾਂਤੀ ਮਿਲ ਗਈ। ਮਿੱਠਾ ਖਾ ਲਿਆ। ਅੰਕਲ ਨੇ ਦੇਖੋ ਕਿੰਨਾ ਸੋਹਣਾ ਸਜਾਇਆ, ਨਿੰਬੂ ਨਾਲ ਫਰੂਟ ਸਾਰਾ ਕੁਝ ਦਿੱਤਾ ਇਹ 'ਚ, ਜਿੰਨੇ ਫਰੂਟਾਂ ਦੇ ਤੁਹਾਨੂੰ ਨਾਂ ਗਿਣਾਏ ਸੀ। ਤੁਸੀਂ ਜਦੋਂ ਵੀ ਆਉਂਦੇ ਹੋ, ਸਾਗ ਨਾਲ ਮੱਕੀ ਦੀ ਰੋਟੀ ਤਾਂ ਖਾਓਗੇ ਹੀ ਖਾਓਗੇ, ਨਾਲ ਫਰੂਟ ਚਾਟ ਆ, ਉਹ ਵੀ ਜ਼ਰੂਰ ਟਰਾਈ ਕਰਾਇਓ। ਇੰਨਾ ਵਧੀਆ ਨਾ ਫਰੂਟ ਚਾਟ ਤੁਸੀਂ ਕਿਤੇ ਖਾਧਾ ਹੀ ਨਹੀਂ ਹੋਣਾ ਆਲ ਇੰਡੀਆ 'ਚ ਮੈਨੂੰ ਲੱਗਦਾ। ਮੈਂ ਸਾਰੇ ਪਾਸੇ ਚਾਟ ਖਾਂਦੀ ਆ, ਪਰ ਇਹੋ ਜਿਹਾ ਚਾਟ ਨਹੀਂ ਕਦੇ ਖਾਧਾ। ਮਲੇਰਕੋਟਲੇ ਖਾਂਦੇ ਆ ਸਾਡੇ, ਪਰ ਇੰਨਾ ਵਧੀਆ ਚਾਟ ਅਸੀਂ ਕਿਤੇ ਨਹੀਂ ਖਾਧਾ। ਤੇ ਸਾਰੇ ਜਣੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਇਹਨਾਂ ਦੀ ਮਦਦ ਕਰਿਓ ਜ਼ਰੂਰ। ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਗ ਤੇ ਮੱਕੀ ਦੀ ਰੋਟੀ ਘੰਟਾ ਘਰ ਲਵੇ, ਕਚਹਿਰੀਆਂ ਲਵੇ, ਤੇ ਨਾਲ ਹੀ ਇਹ ਗਾਂਧੀ ਫਰੂਟ ਚਾਟ 10 ਸਾਲ ਤੋਂ ਕੰਮ ਕਰ ਰਹੇ ਨੇ। ਸਾਰੇ ਜਣੇ ਫਰੂਟ ਜ਼ਰੂਰ ਟਰਾਈ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।